ਪਿਛਲੇ ਦਿਨੀ ਜਿਹੜਾ ਧੱਕੇ ਦੇ ਨਾਲ ਐਸਸੀ ਕੋਟੇ ਦੀ ਜ਼ਮੀਨ ਦੇ ਉੱਤੇ ਪਿੰਡ ਦੇ ਕੁਝ ਜਿਹੜਾ ਚੌਧਰੀਆਂ ਨੂੰ ਉਹਦੇ ਤੇ ਕਬਜ਼ਾ ਕਰਵਾਇਆ ਗਿਆ, ਪਰ ਉੱਥੇ ਹੀ ਨਾਲ ਹੀ ਕਿਉਂਕਿ ਉਹ ਸਾਰਾ ਜਿਹੜਾ ਮਾਮਲਾ ਉਹ ਹਾਲੇ ਵੀ ਜਿਹੜਾ ਆਪਣੇ ਇਨਕੁਆਇਰੀ ਦੇ ਅਧੀਨ ਆ, ਹਰਪਾਲ ਚੀਮਾ ਸਾਹਿਬ ਹੋਰਾਂ ਲਵੇ ਉਹਨਾਂ ਦੀ ਇਨਕੁਆਇਰੀ ਪਹੁੰਚੀ ਹੋਈ ਆ, ਉਹਦਾ ਹਾਲੇ ਕੋਈ ਫੈਸਲਾ ਨਹੀਂ ਆਇਆ। ਤਾਂ ਉਹਦੇ ਵਿੱਚ ਜਿਹੜੀ ਅੱਜ 33 ਵਿੱਘੇ ਜ਼ਮੀਨ ਆ ਜਿਹੜੀ ਮਜ਼ਦੂਰਾਂ ਨੂੰ ਸਾਡੇ ਨਾਮ ਦੇ ਉੱਤੇ ਉਹਦੀ ਬੋਲੀ ਹੋਈ ਆ, 200 ਪਰਿਵਾਰ ਲਗਭਗ ਉਹਦੇ ਵਿੱਚ ਹੈਗਾ, ਉਹ ਸਾਰੇ ਉਹਦੇ 'ਚ ਅੱਜ ਰਲ ਕੇ ਜਿਹੜਾ ਖੇਤੀ ਕਰਨ ਦੀ ਉਹ ਪਹਿਲ ਕਦਮੀ ਕਰ ਰਹੇ ਨੇਗੇ। ਤੇ ਉਹਦੇ ਵਿੱਚ ਅੱਜ ਸਾਡਾ ਇੱਥੇ ਪਿੰਡ ਮਰੌੜ ਦੇ ਵਿੱਚ ਝੰਡਾ ਚੜਾਉਣ ਦਾ ਜਿਹੜਾ ਪ੍ਰੋਗਰਾਮ ਹੈਗਾ, ਤੇ ਪ੍ਰਸ਼ਾਸਨ ਵੱਲੋਂ ਜਿਹੜਾ ਸਾਨੂੰ ਸਾਡੀ ਜ਼ਮੀਨ ਦੇ ਵਿੱਚ ਹੀ ਜਾਣ ਤੋਂ ਰੋਕਿਆ ਜਾ ਰਿਹਾ ਤੇ ਇਹ ਕਿਹਾ ਜਾ ਰਿਹਾ ਕਿ ਤੁਸੀਂ ਖੂਨ ਖਰਾਬਾ ਕਰਨਾ ਚਾਹੁੰਦੇ ਹੋ। ਅੱਜ ਤੱਕ ਪ੍ਰਸ਼ਾਸਨ ਨੂੰ ਅਸੀਂ ਡੀਸੀ ਸਾਹਿਬ ਨੂੰ ਵੀ ਮਿਲੇ ਆ, ਡੀਡੀਪੀਓ ਸਾਹਿਬ ਨੂੰ ਬਾਰ-ਬਾਰ ਇਸ ਗੱਲ ਦੀ ਅਪੀਲ ਕੀਤੀ ਹੈ ਕਿ ਬੋਲੀ ਜਿਹੜੀ ਗਲਤ ਹੋਈ ਹੈ ਇਹਨੂੰ ਰੱਦ ਕੀਤਾ ਜਾਵੇ। ਸਾਰੇ ਕਾਨੂੰਨਾਂ ਨੂੰ ਛਿੱਕੇ ਦੇ ਉੱਤੇ ਟੰਗ ਕੇ ਜਿਹੜਾ ਇੱਥੇ ਬੋਲੀ ਕਰਵਾਈ ਗਈ, ਉਹ ਦੂਜੀ ਧਿਰ ਨੂੰ ਕਬਜ਼ਾ ਕਰਵਾਇਆ ਗਿਆ ਮਜ਼ਦੂਰਾਂ ਨੂੰ ਕੁੱਟ ਕੇ। ਉਲਟਾ ਮਜ਼ਦੂਰ ਤਬਕੇ ਦੇ ਉੱਤੇ ਜਿਹੜਾ 18-20 ਬੰਦਿਆਂ ਦੇ ਉੱਤੇ ਝੂਠਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਤੇ ਸਾਨੂੰ ਇਹ ਗੱਲ ਕਹੀ ਜਾ ਰਹੀ ਆ ਕਿ ਤੁਸੀਂ ਸ਼ਾਂਤੀ ਨਹੀਂ ਚਾਹੁੰਦੇ ਹੈਗੇ, ਤੁਸੀਂ ਖੂਨ ਖਰਾਬਾ ਚਾਹੁੰਦੇ ਹੋ। ਜੇ ਅਸੀਂ ਅੱਜ ਵੀ ਇਹਨਾਂ ਨੂੰ ਪਹਿਲਾਂ ਆਉਣ ਸਾਰ ਇਹੀ ਗੱਲ ਕੀਤੀ ਆ ਕਿ ਸ਼ਾਂਤਮਈ ਆਪਣੀ ਜ਼ਮੀਨ ਦੇ ਵਿੱਚ ਝੰਡਾ ਜਿਹੜਾ ਚਾੜਨਾਗਾ, ਤੇ ਜੇ ਸਾਨੂੰ ਉੱਥੇ ਜਾਣ ਤੋਂ ਵੀ ਰੋਕਣਗੇ ਫਿਰ ਇਹ ਸ਼ਾਂਤੀ ਆ ਜਿਹੜੀ ਉਹ ਇੱਕ ਤਰਫੀ ਨਹੀਂ ਹੋਊਗੀ। ਜੇ ਉਧਰੋਂ ਸ਼ਾਂਤੀ ਦੀ ਦੋਏ ਪਾਸਾਂ ਤੋਂ ਸ਼ਾਂਤੀ ਹੁੰਦੀ ਆ, ਜੇ ਪ੍ਰਸ਼ਾਸਨ ਸਾਡੇ ਨਾਲ ਕੋਈ ਵੱਧ ਚੜ੍ਹਵੀਂ ਗੱਲ ਕਰੂਗਾ ਫਿਰ ਸਾਨੂੰ ਇਹਦੇ ਬਾਰੇ ਜਿਹੜਾ ਉਹ ਤਿੱਖਾ ਸੰਘਰਸ਼ ਆ ਜਿਹੜਾ ਉਹ ਕਰਨਾ ਪਊਗਾ। ਤੇ ਫਿਲਹਾਲ ਸਾਡਾ ਇਹੀ ਆ ਕਿ ਮਰੌੜ ਦੀ ਜਿਹੜੀ ਉਹ 33 ਵਿੱਘੇ ਜ਼ਮੀਨ ਹੈਗੀ ਆ, ਮਜ਼ਦੂਰਾਂ ਨੂੰ 200 ਪਰਿਵਾਰਾਂ ਨੇ ਲਗਭਗ ਰਲ ਕੇ ਉਹਦੇ 'ਚ ਖੇਤੀ ਕਰਨੀ ਆ, ਉਹ ਜ਼ਮੀਨ ਦੇ ਵਿੱਚ ਸ਼ਾਂਤਮਈ ਜਿਹੜਾ ਸਾਡਾ ਝੰਡਾ ਚੜਾਉਣ ਦਾ ਜਿਹੜਾ ਪ੍ਰੋਗਰਾਮ ਅੱਜ ਹੈਗਾ।
ਮਾਮਲਾ ਸੀਗਾ, ਸਾਡੀ ਜਿਹੜੀ ਐਸਸੀ ਭਾਈਚਾਰੇ ਦੀ ਜ਼ਮੀਨ ਆ, ਮਤਲਬ ਉਹ ਸਾਨੂੰ ਨਹੀਂ ਦਿੱਤੀ ਗਈ ਸੀ, ਉਹਦੇ ਵਿੱਚੋਂ ਸਿਰਫ ਸਾਨੂੰ 33 ਵਿੱਘੇ ਹੀ ਦਿੱਤੀ ਗਈ ਆ, ਜਿਵੇਂ ਕਿ 6 ਕਿੱਲੇ ਤੋਂ ਵੀ ਜਿਹੜੇ ਸਾਡੇ ਘੱਟ ਬਣਦੇ ਨੇ। ਤੇ ਹੁਣ ਅਸੀਂ ਉਸੇ ਤੀਜੇ ਹਿੱਸੇ ਜਿਹੜੀ ਜ਼ਮੀਨ ਦੀ ਆ ਮੰਗ ਕਰ ਰਹੇ ਆ। ਜਿਵੇਂ ਕਿ ਹੁਣ ਸਾਡੀ ਜਿਹੜੀ ਬੋਲੀ ਹੈ ਗਲਤ ਹੋਈ ਹੋਈ ਹੈ, ਜਿਵੇਂ ਕਿ ਇੱਕ ਬੰਦੇ ਨੂੰ ਤਾਂ, ਇੱਕ ਪਰਿਵਾਰ ਨੂੰ ਤਾਂ ਉਹਨਾਂ ਨੇ 33 ਏਕੜ ਦੇ ਚੁੱਕੇ ਨੇ ਉਹ, ਤੇ ਇੱਕ ਪਰਿਵਾਰ ਨੂੰ ਸਿਰਫ ਜਿਵੇਂ ਕਹ ਲਈਏ ਕਿ 33 ਵਿੱਘੇ ਹੀ ਸਾਨੂੰ ਜਗ੍ਹਾ ਦਿੱਤੀ ਗਈ ਹੈ। ਜਿਵੇਂ ਕਿ 150-200 ਪਰਿਵਾਰ ਅਸੀਂ ਬੈਠਾ ਇੱਥੇ ਲੜ ਰਹੇ ਹਾਂ, ਤਾਂ ਅਸੀਂ ਸ਼ੁਰੂ ਤੋਂ ਇਸ ਚੀਜ਼ ਲਈ ਲੜ ਰਹੇ ਹਾਂ।
ਇਹ ਅੱਜ ਜਿਹੜੀ ਮੰਡੌੜ ਪਿਛਲੇ ਦਿਨੀ ਬੋਲੀ ਹੋਈ ਸੀਗੀ ਪੰਚਾਇਤੀ ਜ਼ਮੀਨ ਜਿਹੜੀ ਐਸਸੀ ਭਾਈਚਾਰੇ ਦੀ, ਉਹਦੇ 'ਚ ਜਿਨ੍ਹਾਂ ਜਿਨ੍ਹਾਂ ਨੇ ਬੋਲੀ ਤੇ ਜ਼ਮੀਨ ਲਈ ਸੀਗੀ, ਉਹਦੇ ਚੋਂ ਇੱਕ ਧੜੇ ਨੂੰ ਇਤਰਾਜ਼ ਆ ਵੀ 10 ਕਿੱਲੇ ਤੋਂ ਵੱਧ ਜਿਹੜੀ ਆ ਬੋਲੀ ਉਹ ਇੱਕ ਬੰਦੇ ਨੂੰ ਨਹੀਂ ਦੇਣੀ ਚਾਹੀਦੀ। ਸੋ ਉਸ ਸੰਬੰਧੀ ਉਹਨਾਂ ਨੇ ਉਹਦੀ ਜਿਹੜੀ ਕੰਪੀਟੈਂਟ ਅਥਾਰਟੀ ਉਹਦੇ ਕੋਲੇ ਚੈਲੰਜ ਕੀਤਾ ਹੋਇਆ। ਸੋ ਉਹਨਾਂ ਨੇ ਅੱਜ ਇੱਥੇ ਆਪਦਾ ਇਕੱਠ ਕਰਕੇ ਕਹਿੰਦੇ ਵੀ ਅਸੀਂ ਜਿਹੜਾ 33 ਵਿੱਘੇ ਸਾਡੀ ਆ, ਉੱਥੇ ਅਸੀਂ ਜ਼ਮੀਨ ਦੇ ਵਿੱਚ ਝੰਡਾ ਲਹਿਰਾਉਣਾ, ਜੋ ਉਹਨਾਂ ਨੇ ਦੱਸਣ ਮੁਤਾਬਕ। ਸੋ ਅਸੀਂ ਕੋਈ ਕਲੈਸ਼ ਨਾ ਇੱਥੇ ਵਾਪਰੇ ਦੋਵਾਂ ਧਿਰਾਂ ਦਾ, ਉਸ ਕਰਕੇ ਪੁਲਿਸ ਜਿਹੜੀ ਆ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਅਸੀਂ ਖੜੇ ਹਾਂ।
ਕਿ ਦੋ ਧਿਰਾਂ 'ਚ
ਇਹ ਜਿਨ੍ਹਾਂ ਨੇ ਉਹੀ ਜਿਹਨਾਂ ਨੇ 85 ਵਿੱਘੇ ਲਈ ਆ ਜਾਂ ਇੱਕ ਹੋਰ ਆ 70 ਵਿੱਘੇ ਜਿਨ੍ਹਾਂ ਨੇ ਲਈ ਆ, ਵੀ ਉਹਦੇ ਤੇ ਇਹਨਾਂ ਨੂੰ ਇਤਰਾਜ਼ ਆ ਵੀ ਉਹਨਾਂ ਨਾਲ ਜਿਹੜੀ ਆ ਉਹ ਵੱਧ ਕਿਉਂ ਲਈ ਆ, ਵੀ ਸਾਨੂੰ 10 ਕਿੱਲਿਆਂ ਤੋਂ ਵੱਧ ਉਹਨਾਂ ਨੂੰ ਨਹੀਂ ਦੇਣੀ ਚਾਹੀਦੀ। ਸੋ ਉਸ ਸੰਬੰਧੀ ਇਹਨਾਂ ਨੇ ਆਪਦਾ ਜਿਹੜਾ ਉਹ ਪ੍ਰੋਟੈਸਟ ਕੀਤਾ। ਰੌਲਾ ਤਾਂ ਐਜ਼ ਸੱਚ ਕੋਈ ਨਹੀਂ ਇਹਦੇ 'ਚ, ਮੇਨ ਤਾਂ ਜਿਹੜੇ ਪੰਚਾਇਤ ਵਿਭਾਗ ਬੀਡੀਓ ਸਾਹਿਬ ਹੀ ਦੱਸ ਸਕਦੇ ਨੇ ਪੰਚਾਇਤੀ ਜ਼ਮੀਨ ਟੋਟਲ ਕਿੰਨੀ ਆ, ਪਰ ਜਿਹੜੀਆਂ ਪਿੱਛੇ ਬੋਲੀ ਹੋਈ ਸੀ ਉਹਦੇ 'ਚ ਇੱਕ 85 ਵਿੱਘੇ ਦੀ ਹੋਈ ਸੀ, ਇੱਕ 33 ਵਿੱਘੇ ਦੀ, ਇੱਕ ਹੈਗੀ ਸੀ 55 ਵਿੱਘੇ ਦੀ।